ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ YouTube channel welfare ਸੋਚ ਤੇ। ਅੱਜ ਫੇਰ ਆਪਣਾ ਫਰਜ਼ ਸਮਝਦਾ ਹੋਇਆ ਮੈਂ ਤੁਹਾਡੇ ਵਿਚਕਾਰ ਪੰਜਾਬ ਸਰਕਾਰ ਦੀ ਪੱਕੀ ਨੌਕਰੀਆਂ ਵਾਲੀ ਵੀਡੀਓ ਲੈ ਕੇ ਆਇਆ ਹਾਂ ਔਰ ਮੈਂ ਆਸ ਕਰਦਾ ਹਾਂ ਕਿ ਤੁਸੀਂ ਵੀ ਆਪਣਾ ਫਰਜ਼ ਸਮਝਦੇ ਹੋਏ ਇਸ ਵੀਡੀਓ ਨੂੰ ਪੂਰਾ ਦੇਖਣ ਤੋਂ ਬਾਅਦ ਜਿਹੜੇ ਲੋੜਵੰਦ ਬੇਰੁਜ਼ਗਾਰ ਹੈਗੇ ਆ, ਉਹਨਾਂ ਤੱਕ ਜਿਹੜੀ ਇਹ ਵੀਡੀਓ ਜਿਹੜੀ ਉਹ ਤੁਸੀਂ ਪੁੱਜਦੀ ਕਰੋਗੇ। ਤੇ ਸ਼ੁਰੂ ਕਰਦੇ ਜੀ, ਬਹੁਤਾ ਸਮਾਂ ਤੁਹਾਡਾ ਨਾ ਲੈਂਦਾ ਹੋਇਆ। ਆਨਲਾਈਨ ਅਰਜ਼ੀਆਂ ਜਿਹੜੀ ਅਪਲਾਈ ਕਰਨ ਦੀ ਜਿਹੜੀ ਤਰੀਕ ਹੈਗੀ ਆ, ਉਹ ਇੱਕ ਜਨਵਰੀ ਤੋਂ ਸ਼ੁਰੂ ਹੋ ਚੁੱਕੀ ਆ। ਤੋ ਇੱਕ ਜਨਵਰੀ ਤੋਂ ਸ਼ੁਰੂ ਹੋ ਚੁੱਕੀ ਆ ਜੀ ਅਪਲਾਈ ਕਰਨੇ ਦੀ ਜਿਹੜੀ ਮਿਤੀ ਆ, ਤੇ ਲਾਸਟ ਡੇਟ ਜਿਹੜੀ ਹੈਗੀ ਅਪਲਾਈ ਕਰਨ ਦੀ, ਉਹ ਹੈਗੀ ਜੀ ਇੱਕੀ ਜਨਵਰੀ। ਇੱਕੀ ਜਨਵਰੀ ਸ਼ਾਮ ਦੇ ਪੰਜ ਵਜੇ ਤੱਕ ਜਿਹੜਾ ਤੁਸੀਂ ਅਪਲਾਈ ਉਹ ਕਰ ਸਕਦੇ ਆ ਤੇ ਫੀਸ ਭਰਨ ਦੀ ਆਖਰੀ ਮਿਤੀ ਹੈਗੀ ਚੌਵੀ ਜਨਵਰੀ। ਮਤਲਬ ਕਿ ਅਗਰ ਤੁਸੀਂ ਇੱਕੀ ਤਰੀਕ ਨੂੰ ਅਪਲਾਈ ਕਰਦੇ ਹੋ ਤਾਂ ਫੀਸ ਭਰਨ ਦੀ ਤਿੰਨ ਦਿਨਾਂ ਬਾਅਦ ਤੁਹਾਨੂੰ ਜਿਹੜੀ ਫੀਸ ਭਰਨ ਦੀ ਜਿਹੜੀ ਉਹ ਆਪਸ਼ਨ ਮਿਲਦੀ ਆ। ਮਤਲਬ ਮਤਲਬ ਤੁਸੀਂ ਦਸ ਤਰੀਕ ਨੂੰ ਅਗਰ ਅਪਲਾਈ ਕਰਦੇ ਹੋ ਤਾਂ ਤੁਸੀਂ ਤੇਰਾਂ ਤਰੀਕ ਨੂੰ ਫਿਰ ਫੀਸ ਜਿਹੜੀ ਉਹ ਭਰਨੀ ਆ। ਇਸ ਕਰਕੇ ਇਹ ਜਿਹੜੇ ਤਿੰਨ ਦਿਨ ਜਿਹੜੇ ਇਹਦੇ ਐਕਸਟਰਾ ਦਿੱਤੇ ਹੋਏ ਆ। ਨੌਕਰੀ ਜਿਹੜੀ ਇਹ ਪੰਜਾਬ ਗੌਰਮੈਂਟ ਨੇ ਕੱਢੀ ਆ, ਐਸ ਐਸ ਬੋਰਡ ਨੇ। S S S B dot Punjab dot gov dot in 'ਤੇ ਜਾ ਕੇ ਤੁਸੀਂ ਜਿਹੜੀ ਇਹਦੀ ਇਹ ਜ਼ਿਆਦਾ ਜਾਣਕਾਰੀ ਜਿਹੜੀ ਤੁਸੀਂ ਇਹਦੀ ਲੈ ਸਕਦੇ ਆ। ਫਿਰ ਵੀ ਮੈਂ ਤੁਹਾਨੂੰ ਜਿਹੜੀ ਮੇਨ ਖਾਸ ਖਾਸ ਜਾਣਕਾਰੀ ਉਹ ਤੁਹਾਨੂੰ ਦੇ ਦਿੰਦਾ ਆ। ਨੌਕਰੀ ਆ ਜੀ ਐਕਸਾਈਜ਼ ਐਂਡ ਟੈਕਸੇਸ਼ਨ ਇੰਸਪੈਕਟਰ ਦੀ, ਜਿਹਨੂੰ ਅਸੀਂ ਆਬਕਾਰੀ ਤੇ ਕਰ ਨਿਰੀਖਣ ਵਿਭਾਗ ਜਿਹੜਾ ਹੈਗਾ ਉਹਨੂੰ ਅਸੀਂ ਕਹਿ ਦਿੰਦੇ ਆ। ਨੌਕਰੀ ਟੋਟਲ ਗਿਣਤੀ ਹੈਗੀ ਇਕਤਾਲੀ। ਇਕਤਾਲੀ ਅਸਾਮੀਆਂ ਦੀ ਭਰਤੀ ਵਾਸਤੇ ਐਸ ਐਸ ਬੋਰਡ ਨੇ ਆਪਣੀ ਵੈਬਸਾਈਟ ਤੇ ਇੱਕ ਜਨਵਰੀ ਤੋਂ ਲੈ ਕੇ ਇੱਕੀ ਜਨਵਰੀ ਸ਼ਾਮ ਦੇ ਪੰਜ ਵਜੇ ਤੱਕ ਆਨਲਾਈਨ ਅਰਜ਼ੀਆਂ ਦੀ ਜਿਹੜੀ ਉਹ ਮੰਗ ਕੀਤੀ ਹੈ। ਦੋਸਤੋ, ਮੈਂ ਦੇਖਿਆ ਕਿ ਜਿਹੜੇ ਐਕਸਾਈਜ਼ ਐਂਡ ਟੈਕਸੇਸ਼ਨ ਇੰਸਪੈਕਟਰ ਹੁੰਦੇ ਆ, ਇਹ ਨੌਕਰੀ ਬਹੁਤ ਸ਼ਾਨਦਾਰ ਹੁੰਦੀ ਆ। ਮੇਰਾ ਤੁਹਾਨੂੰ ਇਹ ਇੱਕ ਕਹਿ ਲਓ ਵੀ ਐਡਵਾਈਸ ਕਹਿ ਲਓ ਜਾਂ ਵੀ ਸਮਝ ਲਓ ਕਿ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਆ ਕਿ ਜਿੰਨੇ ਵੀ ਐਲੀਜੀਬਲ ਲੋਕ ਹੈਗੇ, ਸਟੂਡੈਂਟ ਹੈਗੇ, ਜਿਹੜੇ ਐਲੀਜੀਬਲ ਬੇਰੁਜ਼ਗਾਰ ਬੈਠੇ ਘਰ ਵਿੱਚ, ਜਿਹੜੇ ਨੌਕਰੀ ਕਰਨਾ ਚਾਹੁੰਦੇ ਆ, ਜਿਹੜੇ ਕਰ ਸਕਦੇ ਆ, ਉਹ ਜ਼ਰੂਰ ਤੁਸੀਂ ਟਰਾਈ ਕਰੋ। ਇਹਨਾਂ ਇਕਤਾਲੀ ਅਸਾਮੀਆਂ ਵਿੱਚੋਂ ਤੁਹਾਨੂੰ ਤੁਹਾਨੂੰ ਸਿਰਫ ਇੱਕ ਚਾਹੀਦੀ ਆ, ਬਾਕੀ ਚਾਲੀ ਕਿਸੇ ਹੋਰ ਲਈ ਆ। ਤੁਸੀਂ ਜ਼ਰੂਰ ਅਪਲਾਈ ਕਰੋ ਕਿਉਂਕਿ ਐਕਸਾਈਜ਼ ਐਂਡ ਟੈਕਸੇਸ਼ਨ ਇੰਸਪੈਕਟਰ the job ਆ, ਬਹੁਤ ਸ਼ਾਨਦਾਰ ਜੋਬ ਆ, ਬਹੁਤ ਇਹਦੇ ਵਿੱਚ ਮਾਣ ਸਨਮਾਨ ਇੱਜ਼ਤ ਮਿਲਦੀ ਆ। ਤੁਸੀਂ ਡਾਇਰੈਕਟ ਜਿਹੜਾ ਪ੍ਰਸ਼ਾਸਨ ਨਾਲ ਤੁਹਾਡਾ ਲੈਣਾ ਦੇਣਾ ਹੁੰਦਾ, ਤੁਸੀਂ ਡਾਇਰੈਕਟ ਆਪਣੇ ਸ਼ਹਿਰ ਦੇ, ਆਪਣੇ ਏਰੀਏ ਦੇ ਵੱਡੇ ਵੱਡੇ ਬਿਜ਼ਨਸਮੈਨ ਨਾਲ ਡੀਲ ਕਰਦੇ ਹੋ। ਬਹੁਤ ਹੀ ਸ਼ਾਨਦਾਰ ਜਿਹੜੀ ਇਹ ਜਿਹੜੀ ਨੌਕਰੀ ਹੈਗੀ। ਇਸ ਕਰਕੇ ਤੁਸੀਂ ਇਸ ਵੀਡੀਓ ਨੂੰ ਧਿਆਨ ਨਾਲ ਸੁਣਨਾ ਔਰ ਤੁਸੀਂ ਜਿਹੜਾ ਉਹਨੂੰ ਅਪਲਾਈ ਵੀ ਜਿਹੜਾ ਉਹ ਕਰਨਾ ਆ। ਨੌਕਰੀਆਂ ਹੈਗੀਆਂ ਜੀ ਇਕਤਾਲੀ। ਕਿੱਦਾਂ ਕਿੱਦਾਂ ਇਕਤਾਲੀ ਦੀ ਵੰਡ ਕੀਤੀ ਗਈ ਆ? ਇਹਦੇ ਵਿੱਚ ਜਨਰਲ ਦੀ ਹੈਗੀ ਆ ਪੰਦਰਾਂ, ਪੰਦਰਾਂ ਵਿੱਚੋਂ ਜਿਹੜੀ ਚਾਰ ਹੈਗੀ ਆ ਉਹ ਮਹਿਲਾ ਵਾਸਤੇ, ਲੇਡੀਜ਼ ਵਾਸਤੇ ਰਾਖਵੀਆਂ ਆ। ਐਸ ਸੀ ਮਜਬੀ ਵਾਲਮੀਕੀ ਦੀਆਂ ਛੇ ਹੈ ਅਤੇ ਦੋ ਹੈਗੇ ਆ ਲੇਡੀਜ਼ ਲਈ। ਐਸ ਸੀ ਰਵਿਦਾਸੀਆ ਐਂਡ ਅਦਰ ਜਿਹੜੇ ਹੈਗੇ ਆ, ਉਹ ਦੋ ਆ ਅਤੇ ਇੱਕ ਹੈਗੀ ਮਹਿਲਾ ਵਾਸਤੇ। ਅਤੇ ਬੀ ਸੀ ਦੀਆਂ ਪੰਜ ਆ, ਦੋ ਵਿੱਚੋਂ ਜਿਹੜੇ ਹੈਗੀਆਂ ਦੇ ਮਹਿਲਾਵਾਂ ਵਾਸਤੇ ਆ। ਐਕਸ ਸਰਵਿਸਮੈਨ ਦੀਆਂ ਤਿੰਨ, ਇੱਕ ਮਹਿਲਾ ਵਾਸਤੇ ਆ। ਅਤੇ ਫਿਰ ਐਕਸ ਸਰਵਿਸਮੈਨ ਜਨਰਲ ਸੀ ਪਹਿਲਾਂ, ਹੁਣ ex serviceman Ravidassia and other ਹੈਗੇ ਆ, ਇਹਦੇ ਦੋ ਆ। ਸਪੋਰਟਸ ਕੋਟਾ ਜਨਰਲ ਦਾ ਜਿਹੜਾ, ਉਹਦੇ ਦੋ ਅਤੇ ਇੱਕ ਵਾ। ਫਿਜ਼ੀਕਲ ਹੈਂਡੀਕੈਪ ਇੱਕ, ਫਿਰ ਅੱਗੇ ਫਿਜ਼ੀਕਲ ਹੈਂਡੀਕੈਪ ਦੂਜੀ ਜਿਹੜੀ ਕੈਟਾਗਰੀ ਹੈਗੀ, ਉਹਦੀ ਵੀ ਇੱਕ, ਟੋਟਲ ਹੈਗੀ ਆ ਦੋ। ਇਕਨੋਮਿਕਲ ਵੀਕਰ ਜਿਹੜਾ ਸੈਕਸ਼ਨ ਹੈਗੀ ਆ, ਉਹਦੀ ਹੈਗੀ ਆ ਚਾਰ ਅਤੇ ਮਹਿਲਾ ਦੀ ਹੈਗੀ ਆ ਦੋ। ਇਹ ਵੰਡ ਕੀਤੀ ਗਈ ਹੈ। ਤੁਸੀਂ ਇਹ ਜਿਹੜੀ ਇਹਦੀ ਪੀ ਡੀ ਐਫ ਹੈਗੀ ਆ ਇਸ ਪੂਰੀ ਨੋਟੀਫਿਕੇਸ਼ਨ ਦੀ, ਇਹ ਲੈਣ ਵਾਸਤੇ ਤੁਸੀਂ ਸਾਥੀਓ, ਮੈਂ ਹਰ ਵਾਰ ਕਹਿੰਦਾ ਹੁੰਦਾ ਕਿ ਇਸ ਹਰ ਇੱਕ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਆਪਣੇ WhatsApp group ਦਾ ਲਿੰਕ ਜਿਹੜਾ ਦਿੱਤਾ ਹੁੰਦਾ ਆ। WhatsApp group ਦਾ ਨਾਮ ਹੈਗਾ ਰੁਜ਼ਗਾਰ ਅਤੇ ਕੈਰੀਅਰ ਗਾਈਡਲਾਈਨ। ਤੇ ਤੁਸੀਂ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਜਾ ਕੇ ਉਹ ਜਿਹੜਾ ਗਰੁੱਪ ਹੈਗਾ ਜੁਆਇਨ ਕਰ ਲਓ। ਉਸ ਗਰੁੱਪ 'ਤੇ ਬਹੁਤ ਸਾਰੀਆਂ ਮੈਂ ਨੌਕਰੀਆਂ ਬਾਰੇ, ਸਰਕਾਰੀ ਪ੍ਰਾਈਵੇਟ ਨੌਕਰੀਆਂ ਬਾਰੇ ਪਾਉਂਦਾ ਹਾਂ, ਸਕੂਲਾਂ ਵਿੱਚ ਐਡਮਿਸ਼ਨਾਂ ਬਾਰੇ ਦੱਸਦਾ ਹਾਂ, ਉਹਨਾਂ ਦੇ ਨੋਟੀਫਿਕੇਸ਼ਨ ਮੈਂ ਗਰੁੱਪ ਵਿੱਚ ਪਾਉਂਦਾ ਹਾਂ, ਕਿਉਂਕਿ ਹਰ ਇੱਕ ਨੋਟੀਫਿਕੇਸ਼ਨ ਦੀ ਮੈਂ ਵੀਡੀਓ ਜਿਹੜੀ ਉਹ ਨਹੀਂ ਬਣਾਉਂਦਾ। ਤੋ ਇਸ ਕਰਕੇ ਤੁਹਾਡਾ ਜਿਹੜਾ ਉਸ ਗਰੁੱਪ ਨੂੰ ਜਿਹੜਾ ਜੁਆਇਨ ਕਰਨਾ ਜਿਹੜਾ ਉਹ ਜ਼ਰੂਰੀ ਆ। ਤੋ ਇਹ ਹੈਗਾ ਜੀ ਇਕਤਾਲੀ ਨੌਕਰੀਆਂ ਅਤੇ ਜਿਨ੍ਹਾਂ ਦੀ ਵੰਡ ਤੁਹਾਨੂੰ ਦੱਸ ਦਿੱਤੀ ਹੈ ਮੈਂ। ਹੁਣ ਆਪਾਂ ਜਿਹੜੀ ਮੋਟੀ ਮੋਟੀ ਜਿਹੜੀ ਗੱਲ ਕਰ ਲਈਏ, ਇਹ ਹੈਗੇ ਅੱਗੇ ਤੁਹਾਡੇ ਕੋਡ। ਜਦੋਂ ਮੰਨ ਲਓ ਤੁਸੀਂ ਜਿਹੜੀ ਜਿਹੜੀ ਵੀ ਕੈਟਾਗਰੀ 'ਚ ਹੈਗੇ, ਤੁਸੀਂ ਉਹਦਾ ਕੋਡ ਜਿਹੜਾ ਜਦੋਂ ਤੁਸੀਂ ਔਨਲਾਈਨ ਭਰਨਾ ਤਾਂ ਤੁਸੀਂ ਉਹਦਾ ਕੋਡ ਜਿਹੜਾ ਉਹ ਭਰਨਾ। ਜਿੱਦਾਂ ਜਨਰਲ ਦਾ ਕੋਡ ਹੈਗਾ ਇੱਕ ਸੌ ਇੱਕ, ਜਦੋਂ ਤੁਸੀਂ ਜਨਰਲ ਕੈਟਾਗਰੀ ਦੇ ਹੋ ਤਾਂ ਅਪਲਾਈ ਕਰਨਾ ਤਾਂ ਉਹਦਾ ਤੁਹਾਡਾ ਕੋਡ ਹੋਣਾ ਇੱਕ ਸੌ ਇੱਕ। ਇਕਨੋਮਿਕਲ ਵੀਕਰ ਸੈਕਸ਼ਨ ਜਨਰਲ ਜਿਹੜਾ ਉਹਦਾ ਹੈਗਾ ਇੱਕ ਸੌ ਦੋ, ਐਸ ਸੀ ਮਜਬੀ ਵਾਲਮੀਕੀ ਦਾ ਇੱਕ ਸੌ ਤਿੰਨ। ਇੱਦਾਂ ਤੁਸੀਂ ਦੇਖ ਸਕਦੇ ਤੁਹਾਡੀ ਜਿਹੜੀ ਵੀ ਕੈਟਾਗਰੀ ਹੈਗੀ ਆ, ਉਹ ਤੁਹਾਡਾ ਜਿਹੜਾ ਆਪਣਾ ਅਲੱਗ ਹੀ ਜਿਹੜਾ ਉਹ ਕੋਡ ਹੈਗਾ। ਸਪੋਰਟਸ ਜਨਰਲ ਵਾਲੇ ਇੱਕ ਸੌ ਚੌਦਾਂ, ਸਪੋਰਟਸ ਐਸਸੀ ਮਜਬੀ ਵਾਲਮੀਕੀ ਇੱਕ ਸੌ ਪੰਦਰਾਂ, ਸਪੋਰਟਸ ਐਸਸੀ ਰਵਿਦਾਸੀਆ ਅਦਰ ਇੱਕ ਸੌ ਸੋਲਾਂ। ਸੋ ਇਹ ਜਿਹੜੇ ਕੋਡ ਹੈਗੇ ਤੁਸੀਂ ਇਹ ਨੋਟ ਕਰ ਲੈਣੇ। ਅਗਰ ਤੁਸੀਂ ਇਹ ਕੋਡ ਗਲਤ ਭਰ ਦਿੱਤਾ ਤਾਂ ਤੁਹਾਡਾ ਇਹ ਜਿਹੜਾ ਕੋਡ ਚੇਂਜ ਕਰਨ ਦੀ ਮੁੜ ਕੇ ਆਪਸ਼ਨ ਜਿਹੜੀ ਉਹ ਤੁਹਾਡੇ ਕੋਲ ਇਹਦੇ ਵਿੱਚ ਲਿਖਿਆ ਵੀ ਮੁੜ ਕੇ ਅਸੀਂ ਨਹੀਂ ਦੇਣੀ। ਸੋ ਕਿ ਜਿਹੜੀ ਵੀ ਕੈਟਾਗਰੀ ਤੁਸੀਂ ਅਪਲਾਈ ਕਰਨਾ, ਬੜਾ ਸੋਚ ਸਮਝ ਕੇ ਜਿਹੜਾ ਤੁਸੀਂ ਅਪਲਾਈ ਜਿਹੜਾ ਉਹ ਕਰਨਾ। ਰਿਜ਼ਰਵੇਸ਼ਨ ਦੇ ਸੰਬੰਧੀ ਇਹ ਹੈ ਕਿ ਰਿਜ਼ਰਵੇਸ਼ਨ ਜਿਹੜਾ ਹੈਗਾ ਆ, ਹਾਂ, ਪੰਜਾਬ ਸਰਕਾਰ ਦੇ ਰੂਲਾਂ ਦੇ ਹਿਸਾਬ ਨਾਲ ਹਿਸਾਬ ਨਾਲ ਹੀ ਮਿਲੇਗਾ। ਰਿਜ਼ਰਵੇਸ਼ਨ ਦਾ ਲਾਭ ਲੈਣ ਵਾਲੇ ਲਾਭ ਕੇਵਲ ਪੰਜਾਬ ਦੇ ਵਸਨੀਕਾਂ ਨੂੰ ਹੀ ਮਿਲੇਗਾ। ਇਸ ਲਈ ਸ਼੍ਰੇਣੀ ਅਤੇ ਸ਼੍ਰੇਣੀ ਕੋਡ ਭਰਨ ਸਮੇਂ ਉਮੀਦਵਾਰ ਇਸ ਗੱਲ ਦਾ ਧਿਆਨ ਰੱਖਣ ਕਿ ਉਮੀਦਵਾਰ ਵੱਲੋਂ ਔਨਲਾਈਨ ਭਰੇ ਹੋਏ ਫਾਰਮ ਵਿੱਚ ਦਰਜ ਸ਼੍ਰੇਣੀ ਅਤੇ ਕੋਡ ਜਿਹੜੇ ਦੇ ਆਧਾਰ 'ਤੇ ਉਸਦੀ ਮਤਲਬ ਕਿ ਸਹੀ ਭਰਿਆ ਜਾਵੇ।
ਰਾਖਵਾਂਕਰਨ ਦਾ ਲਾਭ ਲੈਣ ਵਾਸਤੇ ਤੁਹਾਡੇ ਕੋਲ ਜਿਹੜਾ ਪੰਜਾਬ ਦਾ ਜਿਹੜਾ ਡੋਮੀਸਾਈਲ ਜਾਂ ਰੈਜ਼ੀਡੈਂਸ ਸਰਟੀਫਿਕੇਟ ਜਿਹੜਾ ਉਹ ਹੋਣਾ ਚਾਹੀਦਾ ਹੈਗਾ। ਇਹ ਸਰਟੀਫਿਕੇਟ ਹਰ ਸ਼੍ਰੇਣੀ ਦੇ ਉਮੀਦਵਾਰ, ਪੁਰਸ਼ ਜਾਂ ਇਸਤਰੀ ਹੋਵੇ, ਉਹਨੂੰ ਪੇਸ਼ ਕਰਨਾ ਜਿਹੜਾ ਲਾਜ਼ਮੀ ਆ। ਇਹ ਸਰਟੀਫਿਕੇਟ ਕਾਉਂਸਲਿੰਗ ਦੌਰਾਨ ਪੇਸ਼ ਕਰਨ ਸਮੇਂ ਕਿਸੇ ਵੀ ਸਥਿਤੀ ਵਿੱਚ ਪੰਜ ਸਾਲ ਤੋਂ ਜਿਹੜਾ ਪੁਰਾਣਾ ਜਿਹੜਾ ਡੋਮੀਸਾਈਲ ਜਾਂ ਰੈਜ਼ੀਡੈਂਸ ਸਰਟੀਫਿਕੇਟ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਐਸ ਸੀ, ਬੀ ਸੀ, ਸਾਬਕਾ ਫੌਜੀ, ਹੈਂਡੀਕੈਪ, ਸਪੋਰਟਸ ਕੋਟਾ, ਇਹ ਤੁਹਾਡੇ ਜਿਹੜੇ ਲੈਵਲ ਦੇ ਤੁਹਾਡੇ ਆਪਣੇ ਜਿਹੜੇ ਸਰਟੀਫਿਕੇਟ ਹੁੰਦੇ, ਉਹ ਤੁਹਾਡੇ ਕੋਲ ਹੋਣੀ ਜਿਹੜੀ ਉਹ ਜ਼ਰੂਰੀ ਆ। ਇਹਦੇ ਹਿਸਾਬ 'ਤੇ ਹੀ ਜਿਹੜੀ ਤੁਹਾਨੂੰ ਇਹ ਤੁਹਾਡੀ ਜਿਹੜੀ ਰਿਜ਼ਰਵੇਸ਼ਨ ਹੈ ਜਿਹੜੀ ਉਹ ਉਹ ਤੁਹਾਨੂੰ ਜਿਹੜੀ ਉਹਦੇ ਵਿੱਚ ਜੋਬ ਜਿਹੜੀ ਉਹ ਮਿਲੇਗੀ। ਯੋਗਤਾ ਕੀ ਹੈ ਜੀ? ਜਿਹੜੀ ਵੱਡੀ ਗੱਲ ਹੈਗੀ ਆ, ਐਕਸਾਈਜ਼ ਐਂਡ ਟੈਕਸਸ ਇੰਸਪੈਕਟਰ ਅਸਾਮੀ ਦਾ ਨਾਮ ਆ। ਯੋਗਤਾ ਹੈਗੀ ਜੀ ਕਿ ਤੁਸੀਂ ਕਿਸੇ ਵੀ ਡਿਸਪਲਿਨ ਦੇ ਵਿੱਚ ਬੈਚਲਰ, ਮਤਲਬ ਕਿ ਤੁਸੀਂ ਗ੍ਰੈਜੂਏਸ਼ਨ ਤੁਹਾਡੀ ਜਿਹੜੀ ਹੋਣੀ ਚਾਹੀਦੀ ਆ। ਚਾਹੇ ਤੁਸੀਂ ਸਿੰਪਲ ਗ੍ਰੈਜੂਏਸ਼ਨ ਕੀਤੀ ਆ, ਚਾਹੇ ਤੁਸੀਂ ਅਕਾਊਂਟ ਨਾਲ ਕੀਤੀ ਆ, ਚਾਹੇ ਤੁਸੀਂ ਬੀਟੈਕ ਕੀਤੀ ਆ, ਚਾਹੇ ਤੁਸੀਂ ਕਿਸੇ ਵੀ ਕਿਸਮ ਦੀ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ, ਤੁਸੀਂ ਗ੍ਰੈਜੂਏਟ ਹੋ, ਤਾਂ ਤੁਸੀਂ ਜਿਹੜਾ ਉਹ ਇਹਨੂੰ ਅਪਲਾਈ ਜਿਹੜਾ ਤੁਸੀਂ ਇਸ ਪੋਸਟ ਵਾਸਤੇ ਕਰ ਸਕਦੇ ਹੋ। ਦੋਸਤੋ, ਮੈਂ ਇੱਕ ਵਾਰ ਫੇਰ ਤੁਹਾਨੂੰ ਦੱਸ ਦਵਾਂ, ਬਹੁਤ ਵਧੀਆ ਜੋਬ ਹੁੰਦੀ ਹੈ ਇਹ। ਮੈਂ ਮੇਰੇ ਦੋਸਤ ਆ ਐਕਸਾਈਜ਼ ਐਂਡ ਟੈਕਸੇਸ਼ਨ ਦੇ ਵਿੱਚ, ਬਹੁਤ ਉਹਨਾਂ ਦੀ ਸ਼ਾਹੀ ਨੌਕਰੀ ਆ, ਬਹੁਤ ਉਹ ਆਨੰਦ ਲੈਂਦੇ ਨੇ ਇਸ ਜੋਬ ਦਾ। ਤੋ ਇੱਕ ਜਿਹੜੀ ਜ਼ਰੂਰੀ ਆ, ਮੈਂ ਆਪਣੇ ਹੋਰ ਸਾਰੀਆਂ ਬਹੁਤ ਸਾਰੀਆਂ ਵੀਡੀਓ ਵਿੱਚ ਦੱਸ ਦਿੰਦਾ ਕਿ ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਹੈ, ਨਾਲ ਉਹਨਾਂ ਨੂੰ ਇੱਕ ਸੌ ਵੀਹ ਘੰਟੇ ਦਾ ਜਿਹੜਾ ਕੰਪਿਊਟਰ ਦਾ, ਪਰਸਨਲ ਕੰਪਿਊਟਰ ਦਾ ਜਿਹੜਾ ਕੋਰਸ ਵੀ ਜਿਹੜਾ ਉਹ ਕਰ ਲੈਣਾ ਚਾਹੀਦਾ। ਕਿਸੇ ਰੈਪੂਟੇਟਡ ਜਾਂ ਗੌਰਮੈਂਟ ਰਿਕੋਗਨਾਈਜ਼ ਇੰਸਟੀਚਿਊਟ ਤੋਂ ਇੱਕ ਸੌ ਵੀਹ ਘੰਟੇ ਦਾ ਜਿਹੜਾ ਕੰਪਿਊਟਰ ਦਾ ਕੋਰਸ ਵੀ ਜਿਹੜਾ ਕਰਨਾ ਉਹ ਜ਼ਰੂਰੀ ਹੁੰਦਾ। ਇਹਦੇ ਵਿੱਚ ਵੀ ਇਹਨਾਂ ਨੇ ਲਿਖਿਆ ਹੋਇਆ ਕਿ ਜਿਹੜਾ ਜ਼ਰੂਰੀ ਹੈ ਤੁਹਾਡੇ ਵਾਸਤੇ, ਇੱਕ ਸੌ ਵੀਹ ਘੰਟੇ ਦਾ ਜਿਹੜਾ ਕੰਪਿਊਟਰ ਦਾ ਕੋਰਸ ਜਿਹੜਾ ਉਹ ਕਰਨਾ ਤੁਹਾਡੇ ਵਾਸਤੇ ਕੀਤਾ ਹੋਇਆ ਹੋਣਾ ਚਾਹੀਦਾ ਆ। ਜਾਂ ਫਿਰ ਇੱਕ ਓ ਲੈਵਲ ਦਾ ਸਰਟੀਫਿਕੇਟ ਕੋਰਸ ਹੁੰਦਾ ਡੋਇਕ ਦਾ, ਉਹ ਸਰਕਾਰੀ ਇੱਕ ਏਜੰਸੀ ਹੈਗੀ ਆ, ਸਰਕਾਰੀ ਸੰਸਥਾ ਜਿਹੜੀ ਇਹ ਕਰਾਉਂਦੀ ਹੈ ਓ ਲੈਵਲ ਦਾ ਕੋਰਸ। ਉਹ ਜਿਹੜਾ ਕੋਰਸ ਆ ਤੁਸੀਂ ਉਹ ਜਿਹੜਾ ਕੀਤਾ ਹੋਣਾ ਤੁਹਾਡੇ ਵਾਸਤੇ ਜਿਹੜਾ ਉਹ ਜ਼ਰੂਰੀ ਆ। ਇਸ ਡੋਇਕ ਦੇ ਬਾਰੇ, ਓ ਲੈਵਲ ਕੋਰਸ ਬਾਰੇ ਵੀ ਮੈਂ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਹੀ ਜਿਹੜੀ ਵੀਡੀਓ ਜਿਹੜੀ ਆ ਉਹ ਬਣਾ ਕੇ ਪਾ ਰਿਹਾ ਕਿ ਜਿਹਨੇ ਵੀ ਗ੍ਰੈਜੂਏਸ਼ਨ ਕੀਤੀ ਹੋਈ ਆ, ਉਹ ਜਿਹੜਾ ਓ ਲੈਵਲ ਦਾ ਕੋਰਸ ਕਰ ਲਵੇ, ਤਾਂ ਜੋ ਤੁਸੀਂ ਜਿਹੜੇ ਸਰਕਾਰੀ ਨੌਕਰੀ ਵਾਸਤੇ ਤੁਹਾਡੀ ਜਿਹੜੀ ਐਲੀਜੀਬਿਲਟੀ ਉਹ ਬਣ ਜਾਵੇ। ਤੋ ਦੋਸਤੋ, ਅੱਗੇ ਕਿਉਂਕਿ ਵੀਡੀਓ ਕਾਫੀ ਲੰਬੀ ਹੋ ਰਹੀ ਆ, ਅਤੇ ਜਿਹੜਾ ਪੇ ਸਕੇਲ ਹੈਗਾ ਪੈਂਤੀ ਹਜ਼ਾਰ ਚਾਰ ਸੌ ਐਜ਼ ਪਰ ਸੈਵਨਥ ਸੀ ਪੀ ਸੀ, ਔਰ ਉਮਰ ਸੀਮਾ ਜਿਹੜੀ ਹੈਗੀ ਅਠਾਰਾਂ ਸਾਲ ਤੋਂ ਘੱਟ ਤਾਂ ਕੋਈ ਵੀ ਨਹੀਂ ਹੋਣਾ ਚਾਹੀਦਾ। ਤੋ ਜਿਹੜੇ ਜਨਰਲ ਵਾਲੇ ਹੈਗੇ, ਉਹਨਾਂ ਦੀ ਜ਼ਿਆਦਾ ਤੋਂ ਜ਼ਿਆਦਾ ਜੀ ਉਮਰ ਹੈਗੀ ਉਹ ਸੈਂਤੀ ਸਾਲ ਹੋਣੀ ਚਾਹੀਦੀ ਆ। ਜਿਹੜੇ ਐਸ ਸੀ ਐਸ ਟੀ ਜਿਹੜੇ ਲੋਕ ਹੈਗੇ ਆ, ਉਹਨਾਂ ਵਾਸਤੇ ਜਿਹੜੀ ਬਤਾਲੀ ਸਾਲ ਹੋਣੀ ਚਾਹੀਦੀ ਆ। ਅਤੇ ਬਾਕੀ ਤੁਸੀਂ ਸਾਰੀ ਜਿਹੜੀ ਜਿਹੜੀ ਅਪਲਾਈ ਕਰਨ ਤੋਂ ਪਹਿਲਾਂ ਕਿਸੇ ਅੱਗੇ ਤੁਸੀਂ ਆ ਖੁਦ ਅਪਲਾਈ ਕਰਨਾ ਹੈ, ਚਾਹੇ ਤੁਸੀਂ ਕਿਸੇ ਕੈਫੇ 'ਤੇ ਜਾ ਕੇ ਅਪਲਾਈ ਕਰਨਾ ਆ, ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਜਿਹੜਾ ਪੀ ਡੀ ਐਫ ਪੂਰੀ ਡਾਊਨਲੋਡ ਕਰਕੇ, ਚਾਹੇ ਤੁਸੀਂ ਇਹਨਾਂ ਦੀ ਵੈਬਸਾਈਟ ਤੋਂ ਕਰ ਲਓ, ਚਾਹੇ ਤੁਸੀਂ ਮੇਰਾ WhatsApp group ਜੁਆਇਨ ਕਰ ਲਓ, ਜਿਹਦਾ ਮੈਂ ਲਿੰਕ ਇਸੇ ਵੀਡੀਓ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ ਆ। ਉੱਥੋਂ ਵੀ ਤੁਹਾਨੂੰ ਜਿਹੜੀ ਤੁਸੀਂ ਮੇਰੇ ਕੋਲੋਂ ਇਹ ਜਿਹੜਾ ਪੀ ਡੀ ਐਫ ਲੈ ਕੇ ਤੁਸੀਂ ਜਿਹੜਾ ਸਾਰਾ ਉਹ ਪੜ੍ਹ ਕੇ ਫਿਰ ਤੁਸੀਂ ਅਪਲਾਈ ਜਿਹੜਾ ਉਹ ਕਰਨਾ ਆ। ਫੀਸ ਲੱਗਣੀ ਭਰਨ ਦੀ, ਕਿਸੇ ਨੂੰ ਫ੍ਰੀ ਨਹੀਂ ਹੈਗਾ ਫਾਰਮ ਭਰਨਾ। ਜਿਹੜੇ ਜਨਰਲ ਕੈਟਾਗਰੀ ਵਾਲੇ ਹੈਗੇ, ਉਹਨਾਂ ਦੀ ਹਜ਼ਾਰ ਰੁਪਏ ਫੀਸ ਆ। ਐਸ ਸੀ, ਬੀ ਸੀ ਅਤੇ ਇਕਨੋਮਿਕਲ ਵੀਕਰ ਜਿਹੜੇ ਹੈਗੇ ਆ, ਉਹਨਾਂ ਵਾਸਤੇ ਢਾਈ ਸੌ ਰੁਪਇਆ ਫੀਸ ਲੱਗਣੀ ਆ। ਸਾਬਕਾ ਫੌਜੀ ਅਤੇ ਆ ਆਸ਼ਰਿਤ ਡਿਪੈਂਡੈਂਟ ਜਿਹੜੇ ਹੈਗੇ ਆ, ਉਹ ਉਹਨਾਂ ਲਈ ਦੋ ਸੌ ਰੁਪਇਆ ਫੀਸ ਲੱਗਣੀ ਆ। ਫਿਜ਼ੀਕਲ ਹੈਂਡੀਕੈਪ ਵਾਸਤੇ ਜਿਹੜੀ ਫੀਸ ਲੱਗਣੀ ਉਹ ਪੰਜ ਸੌ ਰੁਪਇਆ ਲੱਗਣੀ ਆ ਜੀ। ਪੇਪਰ ਹੋਣਾ ਜੀ, ਪੇਪਰ ਏ ਅਤੇ ਬੀ ਦੋ ਵਾਰੀ ਹੋਣਾ। ਦਸਵੀਂ ਜਿਹੜੀ ਤੁਸੀਂ ਪੰਜਾਬੀ ਵਿੱਚ ਕੀਤੀ ਹੋਣੀ ਲਾਜ਼ਮੀ ਹੋਣੀ ਚਾਹੀਦੀ ਆ। ਜਿਹੜਾ ਏ ਲੈਵਲ ਦਾ ਪੇਪਰ ਹੋਣਾ, ਉਹ ਸਿਰਫ ਦਸਵੀਂ ਦੇ ਜਿਹੜੇ ਪੰਜਾਬੀ ਦਾ ਹੋਏਗਾ, ਉਹਦੇ ਵਿੱਚ ਤੁਸੀਂ ਫਿਫਟੀ ਪਰਸੈਂਟ ਨੰਬਰ ਲੈਣੇ ਤੁਹਾਡੇ ਵਾਸਤੇ ਜ਼ਰੂਰੀ ਹੁੰਦੇ ਆ। ਉਸ ਤੋਂ ਬਾਅਦ ਜਿਹੜਾ ਪੇਪਰ ਬੀ ਹੁੰਦਾ ਆ, ਉਹ ਜਿਹੜਾ ਤੁਹਾਡੀ ਆਪਣੀ ਜਿਹੜੀ ਯੋਗਤਾ ਹੈਗੀ ਗ੍ਰੈਜੂਏਸ਼ਨ, ਉਹਦੇ ਆਧਾਰ 'ਤੇ ਜਿਹੜਾ ਉਹ ਪੇਪਰ ਜਿਹੜਾ ਹੁੰਦਾ। ਤੋ ਦੋਸਤੋ, ਮੇਰੀ ਤੁਹਾਨੂੰ ਫਿਰ ਬਾਰ-ਬਾਰ ਬੇਨਤੀ ਹੈ ਕਿ ਜਿਹੜੀ ਮੈਂ ਵੀਡੀਓ ਬਣਾਉਂਦਾ ਹੁੰਦਾ, ਲੋੜਵੰਦ ਬੱਚੇ ਤੱਕ ਪਹੁੰਚਦੀ ਰਹੋ ਜਿਹੜੀ ਵੀਡੀਓ, ਉਹ ਜ਼ਰੂਰ ਕਰਿਆ ਕਰੋ ਔਰ ਵੀਡੀਓ ਨੂੰ ਪੂਰਾ ਦੇਖਿਆ ਕਰੋ, ਕਿਉਂਕਿ ਐਂਡ 'ਤੇ ਜਾ ਕੇ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਐਂਡ 'ਤੇ ਜਾ ਕੇ ਲਿਖੀਆਂ ਹੁੰਦੀਆਂ ਕਿਸੇ ਵੀ ਐਡਵਰਟਾਈਜ਼ਮੈਂਟ ਵਿੱਚ, ਉਹ ਮੈਂ ਤੁਹਾਨੂੰ ਐਂਡ 'ਤੇ ਹੀ ਦੱਸਣੀਆਂ ਹੁੰਦੀਆਂ। ਸੋ ਇੱਕ ਵਾਰੀ ਫੇਰ ਨੋਟ ਕਰ ਲਓ, ਇੱਕ ਇੱਕੀ ਜਨਵਰੀ ਲਾਸਟ ਡੇਟ ਆ, ਪੰਜ ਵਜੇ ਤੱਕ ਸ਼ਾਮ ਦੇ ਤੁਸੀਂ ਜਿਹੜਾ ਅਪਲਾਈ ਕਰਨਾ ਹੈ। ਜ਼ਿਆਦਾ ਜਾਣਕਾਰੀ ਵਾਸਤੇ ਪੀ ਡੀ ਐਫ ਡਾਊਨਲੋਡ ਕਰ ਲਓ ਅਤੇ ਜਾਂ ਫਿਰ ਤੁਸੀਂ WhatsApp group ਜਿਹੜਾ ਮੇਰਾ, ਉਹ ਤੋਂ ਤੁਸੀਂ ਲੈ ਸਕਦੇ ਹੋ। ਔਰ ਬਹੁਤ ਸਾਰੇ ਟਰਮ ਕੰਡੀਸ਼ਨਾਂ ਆ, ਜਿਨ੍ਹਾਂ ਨੇ ਤਾਂ ਪਹਿਲੀ ਵਾਰੀ ਭਰਨਾ, ਉਹਨਾਂ ਤੋਂ ਸਾਰੀਆਂ ਜ਼ਰੂਰ ਪੜ੍ਹਨੀ ਚਾਹੀਦੀਆਂ। ਜਿਨ੍ਹਾਂ ਨੇ ਵਾਰ-ਵਾਰ ਭਰੇ ਹੋਏ ਪਹਿਲਾਂ ਫਾਰਮ, ਉਹਨਾਂ ਨੂੰ ਤਾਂ ਪਤਾ ਹੀ ਹੋਏਗਾ ਬਹੁਤ ਸਾਰੀ ਜਿਹੜੀ ਟਰਮ ਕੰਡੀਸ਼ਨ ਆ। ਔਰ ਫਿਰ ਵੀ ਅਗਰ ਤੁਹਾਨੂੰ ਨਹੀਂ ਕੋਈ ਸਮਝ ਆਉਂਦੀ, ਤੁਸੀਂ ਇਹਨਾਂ ਦੇ ਫੋਨ ਨੰਬਰ ਹੈਗੇ ਆ, ਇਹਨਾਂ ਦੇ ਸਕਰੀਨਸ਼ੋਟ ਲੈ ਸਕਦੇ ਹੋ, ਤੁਸੀਂ ਇਹਨਾਂ ਨੂੰ ਈਮੇਲ ਜਾਂ ਇਹਨਾਂ ਦੇ ਜਿਹੜੇ ਫੋਨ ਨੰਬਰ 'ਤੇ ਤੁਸੀਂ ਇਹਨਾਂ ਦੇ ਨਾਲ ਸੰਪਰਕ ਜਿਹੜਾ ਉਹ ਕਰ ਸਕਦੇ ਹੋ। ਤੋ ਬਹੁਤ ਬਹੁਤ ਧੰਨਵਾਦ ਸਾਥੀਓ ਤੁਹਾਡਾ। ਇੱਕ ਵਾਰ ਵੀਡੀਓ ਨੂੰ ਜ਼ਰੂਰ ਜਿਹੜਾ ਤੁਸੀਂ ਉਹ ਸ਼ੇਅਰ, ਲਾਈਕ, ਸਬਸਕ੍ਰਾਈਬ ਜਿਹੜਾ ਜ਼ਰੂਰ ਕਰ ਦਿਆ ਕਰੋ। Thank you.